ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਆਪਾਂ ਆਹ ਨਵਾਂ ਪ੍ਰੋਜੈਕਟ ਬਣਾਇਆ, ਕੀ ਚੀਜ਼ ਹੈ, ਇਹਦੇ ਬਾਰੇ ਦੱਸੋਗੇ ਥੋੜ੍ਹਾ ਜਿਹਾ?
ਇਹ ਹਾਂਜੀ, ਅਸੀਂ ਕਾਲਜ ਵਾਸਤੇ ਬਣਾਇਆ ਜੀ। ਜੀ ਐਨ ਡੀ ਪੀ ਸੀ ਦੇ ਵਿੱਚ ਅਸੀਂ ਸਟੱਡੀ ਕਰਦੇ ਹਾਂ ਡਿਪਲੋਮਾ ਆਟੋਮੋਬਾਈਲ ਦਾ, ਤੇ ਉੱਥੇ ਉਹ ਉਹਨਾਂ ਨੇ ਸਾਨੂੰ ਕਿਹਾ ਸੀਗਾ ਪ੍ਰੋਜੈਕਟ ਬਣਾ ਕੇ ਲੈ ਕੇ ਆਉਣ ਵਾਸਤੇ, ਤੇ ਫਿਰ ਅਸੀਂ ਇਹ ਤਿਆਰ ਕੀਤਾ ਜੀ। ਇਹਦੇ ਵਿੱਚ ਬਜਾਜ ਚੇਤਕ ਦਾ ਇੰਜਣ ਲਗਾਇਆ ਵਾ ਤੇ ਬਾਕੀ ਅਸੀਂ ਸ਼ੋਅ ਸਾਰੀ ਆਪਣੀ ਮਰਜ਼ੀ ਨਾਲ ਬਣਾਈ ਆ।
ਅੱਛਾ ਜੀ, ਦਿਖਾਓਗੇ ਜਰਾ ਮੈਨੂੰ ਸਾਰਾ ਕੁਝ ਦੱਸ ਚਿਮਟੇ ਸਕੂਟੀ ਦੇ ਵਰਤੋਂ?
ਸ਼ੌਕਰ ਵਗੈਰਾ ਜੀ ਇਹਦੇ ਵਿੱਚ ਅਸੀਂ ਐਕਟਿਵਾ ਦੇ ਵਰਤੇ ਨੇ ਤੇ ਸਟੀਅਰਿੰਗ ਵਗੈਰਾ ਅਸੀਂ ਜਿਹੜਾ ਇਹ ਮਰੂਤੀ ਦਾ ਸਟੀਅਰਿੰਗ ਲਾਇਆ ਜੀ ਇਹਨੂੰ।
ਅੱਛਾ ਜੀ। ਅੱਛਾ ਜੀ। ਇਹਦੇ ਆ ਨੀਚੇ ਕੀ ਚੀਜ਼ ਦੇ ਰੱਖੀ ਇਹਦੀ?
ਨੀਚੇ ਸਰ ਇਹਦੇ ਵਿੱਚ ਕਲੱਚ, ਬ੍ਰੇਕ ਤੇ ਰੇਸ ਜਿਹੜੀ ਤਿੰਨੇ ਹੈਗੀ ਪੈਰਾਂ ਦੇ ਵਿੱਚ ਨੇ।
ਕਿਹੜੀ ਕਿਹੜੀ ਕਿਵੇਂ ਹੈ?
ਆਹ ਕਲੱਚ ਪੈਡਲ ਆ ਗਿਆ ਜੀ, ਆਹ ਬ੍ਰੇਕ ਪੈਡਲ ਤੇ ਆ ਰੇਸ ਜੀ।
ਅੱਛਾ ਜੀ। ਤੇ ਇਹਦੇ ਗੇਅਰ?
ਗੇਅਰ ਲੀਵਰ ਸਰ ਇੱਧਰ ਲਾਇਆ ਵਾ।
ਅੱਛਾ ਜੀ। ਇਹ ਬਣਿਆ ਕਿਸ ਚੀਜ਼ ਦਾ ਹੋਇਆ?
ਇਹ ਸਰ ਆਇਰਨ ਨਹੀਂ ਲਾਇਆ ਸਾਰਾ ਅਸੀਂ ਇਹਨੂੰ, ਬਜਾਜ ਚੇਤਕ ਦਾ ਇੰਜਣ ਲਗਾਇਆ ਬਾਈ।
ਕਿਸ ਚੀਜ਼ ਨਾਲ ਬਣਾਇਆ ਗਿਆ? ਇਹ ਕਿਸ ਚੀਜ਼ ਨਾਲ ਬਣਾਇਆ ਗਿਆ?
ਇਹ ਪੁਰਾਣਾ ਪੁਰਾਣਾ ਬਜਾਜ ਚੇਤਕ ਲਿਆ ਜੀ ਇੱਕ, ਉਹਨੂੰ ਕਟਿੰਗ ਕਰਕੇ ਅਸੀਂ ਐਂਗਲ ਵਗੈਰਾ ਲਾ ਕੇ ਸਾਰੀ ਸ਼ੇਪ ਅਸੀਂ ਆਪ ਤਿਆਰ ਕੀਤੀ ਹੈ ਜੀ।
ਠੀਕ ਹੈ ਜੀ। ਇਹਦੀ ਕਿੰਨੀ ਕੁ ਐਵਰੇਜ ਹੋਊਗੀ, ਆਈਡੀਆ?
ਐਵਰੇਜ ਇਹਦੀ ਤੀਹ ਪੈਂਤੀ ਸਰ।
ਚਲਾ ਕੇ ਦਿਖਾ ਸਕਦੇ ਹੋ?
ਹਾਂਜੀ, ਬਿਲਕੁਲ ਜੀ।
ਬਹੁਤ ਵਧੀਆ ਜੁਗਾੜ ਲੱਗਿਆ ਜੀ। ਅਗਰ ਕਿਸੇ ਨੇ ਬਣਵਾਉਣਾ ਹੋਵੇ ਤਾਂ ਕਿੱਥੇ ਵਿਜ਼ਿਟ ਕਰਨਾ ਪਊਗਾ?
ਇਹ ਸਰ ਸਾਹਨੇਵਾਲ ਕਨੇਚ ਰੋਡ ਤੇ Government Senior Secondary High School ਦੇ ਸਾਹਮਣੇ ਆਪਣੀ ਸ਼ਾਪ ਆ ਸਰ, ਗੁਰੂ ਨਾਨਕ ਫਰਨੀਚਰ ਹਾਊਸ। ਇੱਥੇ ਆ ਕੇ ਜਿਹਨੇ ਵੀ ਬਣਵਾਉਣਾ ਸਾਨੂੰ ਮਿਲ ਸਕਦਾ ਜੀ।
ਕਾਲਜ ਜਾ ਕੇ ਕਾਲਜ। ਤੇ ਪੁਰਾਣਾ ਸਕੂਟਰ ਕਸਟਮਰ ਨੂੰ ਲੈ ਕੇ ਆਉਣਾ ਪਊਗਾ ਨਾ ਨਾਲ?
ਇਹ ਸਰ ਜੇ ਜੇ ਕੋਈ ਲੈ ਆਊਗਾ ਤਾਂ ਉਹਦੇ ਪੈਸੇ ਉਹਦੇ ਘੱਟ ਜਾਣਗੇ ਉਹਦੇ ਹਿਸਾਬ ਨਾਲ,
ਅੱਛਾ ਜੀ।
ਤੇ ਜੇ ਅਸੀਂ ਆਪਣੇ ਕੋਲੋਂ ਲਗਾਵਾਂਗੇ ਤਾਂ ਉਹਦਾ ਖਰਚਾ ਵਿੱਚ ਪਾ ਦਾਂਗੇ ਜੀ ਫਿਰ।
ਅਪਰੋਕਸੀ ਅਮਾਉਂਟ ਪੰਜਾਹ ਕੁ ਹਜ਼ਾਰ ਦੇ ਨੇੜੇ ਕਰੇ।
ਹਾਂਜੀ ਹਾਂਜੀ, ਪੰਜਾਹ ਤੋਂ ਸੱਠ ਹਜ਼ਾਰ ਦੇ ਵਿੱਚ ਵਿੱਚ ਜੀ।
ਠੀਕ ਹੈ, thank you.
Welcome.